ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਨਾ ਅੱਜ ਦੇਸੀ ਚੂਚੇ ਬਾਰੇ ਗੱਲਬਾਤ ਕਰਾਂਗੇ। ਦੇਸੀ ਚੂਚਾ ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗਾ ਜੀ। ਤੇ ਆਪਾਂ ਇਹਦੇ 'ਚ ਕਿਹੜੇ ਟਾਈਮ ਕਿਹੜੇ ਮਹੀਨੇ 'ਚ ਪਾਉਣਾ ਚਾਹੀਦਾ, ਠੀਕ ਹੈ ਜੀ, ਤੇ ਕਿਹੜੀ ਬਰੀਡ ਜਾਂ ਨਸਲ ਪਾਉਣੀ ਚਾਹੀਦੀ ਹੈ, ਕਿੰਨੇ ਚੋਂ ਸ਼ੁਰੂ ਕਰਨਾ ਚਾਹੀਦਾ, ਕਿੰਨੇ ਚੂਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ, ਠੀਕ ਹੈ ਜੀ। ਇਹਦੀ ਸਾਂਭ ਸੰਭਾਲ ਇਹਦੇ ਬਾਰੇ ਸਾਰਾ ਦੱਸਾਂਗੇ, ਕਿੱਥੋਂ ਮਿਲੂਗਾ ਉਹ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖ ਹੀ ਰਹੇ ਹੋ ਬਈ ਪਿੰਡ ਮੇਰਾ ਹੇੜੀ ਕੇ ਹੈ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਧੂਰੀ ਹੈ ਜੀ। ਆਹ ਫੋਨ ਨੰਬਰ ਹੈ, ਸਾਡੇ ਕੋਲੋਂ ਮਿਲੂਗਾ ਚੂਚਾ ਜਿੰਨੀ ਲੋੜ ਹੈ, ਪਰ ਪ੍ਰੋਪਰ ਟਾਈਮ ਵਗੈਰਾ ਦੱਸਾਂਗੇ ਤੁਹਾਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਸ਼ੇਅਰ ਕਮੈਂਟ ਕਰਦੇ ਕਰੋ, ਤੇ ਇੱਕ ਸਾਡੇ ਜਿਹੜੇ ਇੰਸਟਾ ਦੇ ਚੈਨਲ ਨੇ ਇਹਨਾਂ ਨੂੰ ਵੀ ਜੀ ਕਰ ਲਿਓ ਫੋਲੋ, ਤੇ ਗਰੇਵਾਲ ਸੰਗਰੂਰ ਵਾਲੇ ਮੇਰਾ ਫੇਸਬੁੱਕ ਦਾ ਪੇਜ ਹੈ, ਠੀਕ ਹੈ ਜੀ। ਆਪਾਂ ਨੇ ਦੇਖੋ ਸੱਚਾਈ ਤੁਹਾਨੂੰ ਜਿਹੜੀ ਵੀ ਜਿੰਨੀ ਵੀ ਸੱਚਾਈ ਹੋਊ ਉਹ ਤੁਹਾਡੇ ਤੱਕ ਪਹੁੰਚਦੀ ਕਰਨੀ ਹੈ। ਨਾ ਤਾਂ ਮੇਰਾ ਇਹ ਹੈ ਵੀ ਮੈਂ ਤੁਹਾਨੂੰ ਇਹ ਕਹੂੰਗਾ ਤੁਸੀਂ ਹਜ਼ਾਰ ਚੂਚਾ ਪਾ ਲਓ, ਪੰਜ ਸੌ ਪਾ ਲਓ। ਮੈਂ ਕਹੂੰਗਾ ਵੀ ਥੋੜ੍ਹੇ ਤੋਂ ਸ਼ੁਰੂ ਕਰੋ, ਥੋੜ੍ਹੇ ਤੋਂ ਸ਼ੁਰੂ ਕਰੋਗੇ ਕਾਮਯਾਬ ਹੋਵੋਗੇ। ਇੱਥੇ ਮਾਰਕੀਟ ਦੇ ਵਿੱਚ ਕਿਸੇ ਦੇ ਪਿੱਛੇ ਲੱਗ ਕੇ ਸਸਤੇ ਮਗਰ ਜਾਓਗੇ ਜਾਂ ਜਾਂ ਵੱਧ ਇਹ ਵੱਧ ਪਾਉਣ ਦੀ ਕੋਸ਼ਿਸ਼ ਕਰੋਗੇ, ਫਿਰ ਭਾਈ ਘਾਟੇ 'ਚ ਹੀ ਜਾਓਗੇ। ਮੇਰਾ ਤਾਂ ਇਹ ਤੁਹਾਨੂੰ ਇਹ ਦੱਸਣ ਦਾ ਫਰਜ਼ ਹੈ, ਠੀਕ ਹੈ। ਮੇਰਾ ਇਹ ਹੈ ਵੀ ਬਰੀਡ ਵੀ ਪਿਓਰ ਦੇਊਂਗਾ ਤੁਹਾਨੂੰ, ਤੰਦਰੁਸਤ ਬਰਡ ਦਊਂਗਾ, ਵੱਡੇ ਆਂਡੇ ਤੋਂ ਜਿਹੜੇ ਹੈਚਰੀ 'ਚ ਵੱਡਾ ਆਂਡਾ ਲਾ ਕੇ ਕੱਢੇ ਹੋਏ ਚੂਚੇ ਨੇ ਉਹ ਮਿਲਣਗੇ ਜੀ, ਠੀਕ ਹੈ। ਹੁਣ ਤੁਹਾਨੂੰ ਆਪਾਂ ਗੱਲ ਆਈਏ, ਜਿਨ੍ਹਾਂ ਨੇ ਵੀ ਦੇਸੀ ਚੂਚਾ ਖਰੀਦਣਾ, ਪਹਿਲਾਂ ਤਾਂ ਵਧੀਆ ਹੈਚਰੀ ਦੇਖੋ ਤੁਹਾਡੀ, ਜਿਹੜੀ ਭਾਵੇਂ ਦੂਰ ਵੀ ਹੋਵੇ ਪਰ ਉਹ ਵਧੀਆ ਤਰੀਕੇ ਨਾਲ ਤੁਹਾਨੂੰ ਗਾਈਡ ਕਰਦੇ ਹੋਣ। ਤੁਹਾਡੇ ਨਾਲ ਜਦੋਂ ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਕਰੋ, ਤੁਹਾਡੇ ਨਾਲ ਗੱਲਬਾਤ ਕਰਨ, ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰਨ, ਸਮਝਾਉਣ, ਠੀਕ ਹੈ ਨਾ, ਅਤੇ ਤੁਹਾਡੀ ਤਸੱਲੀ ਹੋ ਜੇ। ਦੂਜੇ ਨੰਬਰ 'ਤੇ ਪਹੁੰਚ ਉਹ ਕਰਦੇ ਹੋਣ ਜਾਂ ਨਾ ਵੀ ਕਰਦੇ ਹੋਣ, ਤੁਹਾਨੂੰ ਉਹ ਚੂਚੇ ਦੀ ਤਸੱਲੀ ਹੋਵੇ। ਜਿਵੇਂ ਕਿ ਅਸੀਂ ਫਰੀ ਟ੍ਰੇਨਿੰਗ ਦੇ ਰਹੇ ਹਾਂ, ਜਿਹੜੇ ਜਿਹੜੇ ਵੀ ਸੱਜਣ ਸਾਡੇ ਕੋਲੇ ਬੁਕਿੰਗ ਕਰਾਉਂਦੇ ਨੇ ਜਾਂ ਲੈਣ ਆਉਣਗੇ, ਉਦੋਂ ਟ੍ਰੇਨਿੰਗ ਦੇਣੀ ਆ ਉਹਨਾਂ ਨੂੰ, ਠੀਕ ਹੈ ਨਾ। ਅਤੇ ਇਸ ਤੋਂ ਇਲਾਵਾ ਚੂਚੇ ਦਾ ਟਾਈਮ ਹੈ ਮਾਰਚ ਦੇ ਵਿੱਚ ਤੁਸੀਂ ਦੇਸੀ ਚੂਚੇ ਨੂੰ ਪਾਉਣਾ ਹੈ। ਲੈ 'ਚ ਭਾਵੇਂ ਤੁਸੀਂ ਮੇਰੇ ਕੋਲੋਂ ਅੱਜ ਜਾਓ ਚੂਚਾ, ਕੋਈ ਦਿੱਕਤ ਨਹੀਂ ਜੀ, ਮੇਰੇ ਕੋਲ ਤਿਆਰ ਹੈ, ਮੈਂ ਤੁਹਾਨੂੰ ਅੱਜ ਵੀ ਦੇ ਦੂੰਗਾ, ਠੀਕ ਹੈ ਨਾ। ਹਾਂਜੀ, ਜਿਹੜੇ ਵੀਰ ਕਾਹਲੇ ਨੇ ਜਾਂ ਕਈ ਵੀਰ ਇਹ ਹੁੰਦੇ ਨੇ ਵੀ ਅਸੀਂ ਘਰੇ ਹੀ ਰੱਖਣੇ ਨੇ, ਉਹ ਜਦੋਂ ਮਰਜ਼ੀ ਆਂਡਾ ਦੇਣ ਲੱਗ ਜਾਣ ਮੁਰਗੀਆਂ, ਅਤੇ ਜਾਂ ਕਈ ਵਾਰੀ ਕਿਸੇ ਨੇ ਡਬਲ ਐਫ ਜੀ ਲੈਣੇ ਨੇ, ਉਹ ਭਾਵੇਂ ਜਦੋਂ ਮਰਜ਼ੀ ਤੁਸੀਂ ਸਾਡੇ ਕੋਲੇ ਬੁਕਿੰਗ ਕਰਵਾ ਲਓ, ਤੁਹਾਨੂੰ ਮਿਲ ਜਾਣਗੇ ਜੀ। ਅਤੇ ਬਾਕੀ ਜਿਨ੍ਹਾਂ ਨੇ ਆਂਡਾ ਸੇਲ ਵਗੈਰਾ ਕਰਨਾ ਉਹ ਆਪਾਂ ਮਾਰਚ ਤੋਂ ਸ਼ੁਰੂ ਕਰੀਏ। ਬਾਕੀ ਜੇ ਪਹਿਲਾਂ ਲੈਣੇ ਨੇ ਸਾਡੇ ਕੋਲੇ ਹਰ ਸਮੇਂ ਚੂਚੇ ਤਿਆਰ ਮਿਲਣਗੇ। ਜੇ ਅੱਜ ਵੀ ਤੁਸੀਂ ਬੁਕਿੰਗ ਕਰਾਉਂਦੇ ਆ ਤਾਂ ਤੁਹਾਨੂੰ ਨਾਲ ਦੀ ਨਾਲ ਮਿਲ ਜਾਣਗੇ ਜੀ।
ਠੀਕ ਹੈ ਜੀ। ਅਤੇ ਇਹ ਤਾਂ ਟਾਈਮ ਆ ਗਿਆ, ਅਤੇ ਇਹ ਤਾਂ ਇਹ ਮੰਨ ਕੇ ਚੱਲੋ ਬਈ ਫਰਵਰੀ ਤੋਂ ਲੈ ਕੇ, ਫਰਵਰੀ ਤੋਂ ਸ਼ੁਰੂ ਹੋ ਜਾਂਦਾ ਹੈ, ਜੂਨ ਤੱਕ, ਜੁਲਾਈ ਤੱਕ ਵੀ ਚੱਲੀ ਜਾਂਦਾ ਚੂਚਾ ਸੇਲ ਕਰਨ ਦਾ ਟਾਈਮ। ਉਸ ਤੋਂ ਬਾਅਦ ਵੱਡੀ ਮੁਰਗੀ ਆਪਾਂ ਸੇਲ ਕਰਦੇ ਹੁੰਦੇ ਹਾਂ, ਉਹ ਵੀ ਤੁਹਾਨੂੰ ਮਿਲ ਜੂ। ਮੁਰਗੀ ਵੱਡੀ ਹੈ ਹੁਣ ਵੀ ਮਿਲ ਜੂ, ਜੇ ਬੁਕਿੰਗ ਕਰਾ ਕੇ ਤੁਸੀਂ ਲੈਣੀ ਹੈ ਤਾਂ ਹੁਣ ਇਸ ਟਾਈਮ ਵੀ ਤੁਹਾਨੂੰ ਮੁਰਗੀ ਮਿਲ ਜੂਗੀ। ਠੀਕ ਹੈ ਜੀ। ਅਤੇ ਅਗਲਾ ਸਟੈਪ ਆਪਾਂ ਆਈਏ ਵੀ ਇਹਨਾਂ ਨੂੰ ਰੱਖ ਰਖਾਵ ਕਿਵੇਂ ਕਰਨਾ ਹੈ। ਇਹਨਾਂ ਨੂੰ ਆਪਾਂ ਨਾ ਟ੍ਰੇਨਿੰਗ 'ਚ ਤੁਹਾਨੂੰ ਸਾਰਾ ਪ੍ਰੋਪਰ ਸਮਝਾਵਾਂਗੇ, ਠੀਕ ਹੈ। ਅਤੇ ਸਾਰਾ ਸਮਝਾ ਕੇ ਤੁਹਾਨੂੰ ਦੱਸਿਆ ਜਾਊਗਾ ਅਤੇ ਪਹੁੰਚ ਵੀ ਹੋ ਜੂਗੀ, ਅਤੇ ਤੁਸੀਂ ਆਪ ਆ ਕੇ ਲੈ ਕੇ ਜਾਓ ਤਾਂ ਜ਼ਿਆਦਾ ਵਧੀਆ, ਠੀਕ ਹੈ ਜੀ। ਅਤੇ ਦੇਸੀ ਚੂਚਾ ਬਹੁਤ ਹੀ ਵਧੀਆ ਬਰੀਡ ਹੋਣੂਗੀ, ਤੁਹਾਨੂੰ ਪਿਓਰ ਬਰੀਡ ਦੇਵਾਂਗੇ, ਕਿਸੇ ਤਰ੍ਹਾਂ ਦਾ ਕੋਈ ਉਹਦੇ 'ਚ ਕੰਪਰੋਮਾਈਜ਼ ਨਹੀਂ ਹੋਊਗਾ। ਵੱਡੇ ਆਂਡੇ ਤੋਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਮਿਲਦਾ ਰਹੂਗਾ। ਬਾਕੀ ਦੇਸੀ ਆਂਡੇ ਵਗੈਰਾ ਲੋਕਲ ਅਸੀਂ ਦੇ ਰਹੇ ਹਾਂ, ਜਿਨ੍ਹਾਂ ਨੂੰ ਲੋੜ ਆ ਮਿਲ ਜਾਣਗੇ ਜੀ, ਅਤੇ ਉਹ ਸਾਡੇ ਤੋਂ ਖਰੀਦ ਸਕਦੇ ਹੋ ਤੁਸੀਂ। ਅਤੇ ਦੇਸੀ ਮੁਰਗੀਆਂ ਵੀ ਸੇਲ ਕਰਦੇ ਹਾਂ ਆਪਾਂ। ਅਤੇ ਦੇਸੀ ਚੂਚੇ ਦਾ ਹੁਣ ਟਾਈਮ ਮੈਂ ਤੁਹਾਨੂੰ ਦੱਸਿਆ ਸਾਰਾ। ਅਤੇ ਚੂਚਾ ਜਿਨ੍ਹਾਂ ਨੇ ਖਰੀਦਣਾ ਉਹ ਬੁਕਿੰਗ ਕਰਵਾ ਲਓ, ਸਾਡੇ ਆਹ ਨੰਬਰ ਹੈ, ਇਹਦੇ 'ਤੇ WhatsApp ਕਰ ਦਿਓ, ਕੋਸ਼ਿਸ਼ ਕਰੋ, ਅਤੇ ਜਾਂ ਫਿਰ ਸ਼ੋਰਟ 'ਚ ਥੋੜ੍ਹੀ ਜਿਹੀ ਗੱਲਬਾਤ ਮੇਰੇ ਵੀਰ ਕਰਿਓ। ਟ੍ਰੇਨਿੰਗ 'ਤੇ ਤੁਹਾਨੂੰ ਸਾਰਾ ਸਮਝਾਵਾਂਗੇ, ਰੇਟ ਰੂਟ ਵਗੈਰਾ ਇਹਦੇ ਜਾਇਜ਼ ਹੀ ਹੁੰਦੇ ਨੇ ਸਾਡੇ, ਠੀਕ ਹੈ ਨੇ। ਬਾਕੀ ਫੋਨ ਕਰ ਸਕਦੇ ਹੋ ਤੁਸੀਂ ਇਸ ਨੰਬਰ 'ਤੇ, ਠੀਕ ਹੈ ਜੀ। ਅਤੇ ਪੂਰੀ ਵੀਡੀਓ ਇਹਨਾਂ ਚੈਨਲਾਂ 'ਤੇ ਜਿਹੜੇ ਤੁਹਾਨੂੰ ਦੱਸੇ ਨੇ ਇਹਨਾਂ 'ਤੇ ਦੇਖ ਸਕਦੇ ਹੋ। ਇੰਸਟਾ ਇਹ ਬਾਕੀ ਸਬਸਕ੍ਰਾਈਬਰ ਸਾਰੇ ਚੈਨਲ ਸਾਡੇ ਜਿਹੜੇ ਹੈਗੇ ਨੇ ਉਹ ਕਰ ਲਿਓ ਜੀ, ਜ਼ਰੂਰ ਕਰ ਲਿਓ। ਗਰੇਵਾਲ ਸੰਗਰੂਰ ਵਾਲੇ ਸਾਡਾ ਫੇਸਬੁੱਕ ਦਾ ਪੇਜ ਹੈ, ਠੀਕ ਹੈ ਜੀ। ਅਤੇ ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ ਜੀ।